ਪਿਛਲੇ ਲਾਈਵ ਦੇ ਵੀ ਕੁਝ ਸਵਾਲ ਅਸੀਂ ਜਿਹੜੇ ਨੋਟ ਕੀਤੇ ਹੈ, ਇਹਦੇ ਨਾਲ ਵੀ ਤੁਸੀਂ ਤੁਹਾਡੀਆਂ ਜਿਹੜੀਆਂ ਵੀਡੀਓ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਾਸਤੇ ਜਿਹੜੀਆਂ ਬਣਾ ਕੇ ਪਾਉਂਦੇ ਰਵਾਂਗੇ। ਸੋ ਤੁਹਾਡਾ welcome ਹੈ ਇਸ ਲਾਈਵ ਦੇ ਵਿੱਚ। ਅਸੀਂ ਮਾਲ ਮਹਿਕਮੇ ਨਾਲ ਸੰਬੰਧਿਤ ਜਿਵੇਂ ਗਰਦਾਵਰੀ, ਇੰਤਕਾਲ, ਅਕਸ ਸ਼ਜਰਾ, ਸ਼ਜਰਾ ਲੱਠਾ, ਮਸਾਵੀ, ਤਤਿੰਮਾ ਜਾਤ ਔਰ ਜਿਹੜੇ ਤਕਸੀਮ ਬਾਰੇ ਸਾਰੀਆਂ ਅਸੀਂ ਹਰ ਤਰ੍ਹਾਂ ਦੀਆਂ ਜਿਹੜੀਆਂ ਇਹਦੇ 'ਚ ਵੀਡੀਓ ਪਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਤਾਂ ਜੋ ਮਹਿਕਮੇ ਦਾ ਜਿਹੜਾ ਨੌਲੇਜ ਅਸੀਂ ਆਪਣੇ। ਅੱਜ ਲਾਈਵ ਦੇ ਵਿੱਚ ਅਸੀਂ ਤੁਹਾਡੇ ਨਾਲ ਜਿਹੜੇ ਇੱਕ ਦੋ ਪਹਿਲੇ ਲਾਈਵ ਦੇ ਵਿੱਚ ਜੋ ਸਵਾਲ ਪੁੱਛੇ ਸੀ ਵੀਰ ਜੀ ਹੋਰਾਂ ਨੇ, ਸੋ welcome ਜੀ ਲਾਈਵ ਚੈਟ ਦੇ ਵਿੱਚ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਲਾਈਵ ਦੇ ਵਿੱਚ Nirmal Patwari YouTube channel, ਇਹਨੂੰ ਸਬਸਕ੍ਰਾਈਬ ਕਰਿਓ ਔਰ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਇਹ ਵੱਡੀ ਗਿਣਤੀ ਦੇ ਵਿੱਚ ਹੋਰ ਲੋਕਾਂ ਦੇ ਵਿੱਚ ਉਹਨਾਂ ਦੀ ਜਾਣਕਾਰੀ। ਔਰ ਜੋ ਆਪਾਂ ਇਹ ਚੈਨਲ ਬਣਾਇਆ ਹੈ, ਵੀਡੀਓ ਪਾਉਂਦੇ ਹਾਂ, ਉਹਦਾ ਮਕਸਦ ਵੀ ਹੈ ਕਿ ਆਪਾਂ ਲੋਕਾਂ ਤੱਕ ਜਿਹੜੀ ਹੈਲੋ, ਹਾਂਜੀ, ਹਾਂਜੀ। ਸੋ ਤੁਹਾਡਾ ਇਸ ਲਾਈਵ ਦੇ ਵਿੱਚ ਬਹੁਤ ਬਹੁਤ ਧੰਨਵਾਦ। ਇੱਥੇ ਨਹੀਂ ਰੱਖਦਾ ਨੇੜੇ, ਮੈਂ ਕਹਿੰਦਾ ਲਾਈਵ ਹੁੰਦਾ ਨਾ, ਚੱਲਿਆ ਨਹੀਂ ਜੀ।